ਕੋਈ ਅੱਖ ਚੱਕ ਕੇ ਦੇਖੂ, ਸਾਲੇ ਦੀ ਅੱਖ ਨਹੀਂ ਕੱਢ ਲੂੰਗੇ ਅਸੀਂ। ਨਾ ਇਹਨਾਂ ਨੂੰ ਭੈਣ ਦਾ ਪਤਾ, ਨਾ ਇਹਨਾਂ ਨੂੰ ਮਾਂ ਦਾ ਪਤਾ। ਟੀਵੀ 'ਚ ਤੀਵੀਂ ਨੂੰ ਸਿਰ ਜਾ ਹਿਲਾਈ ਜਾਂਦੇ, ਖਿਲਾਈ ਜਾਂਦੇ, ਉਹ ਅਸੀਂ ਸਾਨੂੰ ਖਿਲਾਓ। ਮੈਂ ਕਹਿੰਦਾ ਮੇਰਾ ਸਿਰ ਹਿਲਾਓ, ਮੈਂ ਸਿਰ ਵਢਵਾ ਦੂੰਗਾ। ਜੇ ਇੱਕ ਵੀ ਸਿਰ ਹਿਲਾ ਦੇਵੇ, ਕਿੱਡਾ ਬੜਾ ਪਾਸਟਰ ਗਿਆ, ਕਿੱਡਾ ਬੜਾ ਦੇਵੀ ਦੇਵਤੇ ਨੂੰ ਬੁਲਾ ਲਊ, ਹਿਲਾ ਕੇ ਦਿਖਾਓ ਸਿਰ, ਉਹ ਸਿਰ ਕਿਤੇ ਉਹੀ ਹਿਲ ਜਾਂਦਾ। ਇਹਨਾਂ ਨੂੰ ਤਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਜਿਹੜਾ ਇਹੋ ਜਿਹੀ ਹਰਕਤ ਕਰਦਾ।
ਪਾਸਟਰ ਬਜਿੰਦਰ ਸਭ ਜਾਣਦੇ ਨੇ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਦੇ ਵਿੱਚ ਨੇ ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਲੇਡੀ ਨੇ ਬਲਾਤਕਾਰ ਦਾ ਜੋ ਮਸਲਾ ਪਾਇਆ ਸੀ ਕੋਰਟ ਦੇ ਵਿੱਚ, ਉਹ ਹੁਣ ਕੋਰਟ ਵੱਲੋਂ ਹੁਣ ਫੈਸਲਾ ਸੁਣਾਉਣਾ ਹੈ। ਇੱਕ ਅਪ੍ਰੈਲ ਨੂੰ ਸਜ਼ਾ ਸੁਣਾਈ ਜਾਏਗੀ। ਸੋ ਇੱਕ ਹੋਰ ਸੀ ਜਿੱਥੇ ਲੇਡੀਜ਼ ਦੇ ਨਾਲ ਕੁੱਟਮਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਵੀਡੀਓ ਦੇ ਵਿੱਚ, ਸੋ ਉਸੇ ਤੇ ਹੀ ਚਰਚਾ ਰਹੇਗੀ। ਅੱਜ ਸਾਡੇ ਨਾਲ ਮੋਹਾਲੀ ਦੇ ਵਿੱਚ ਆਪਾਂ ਖੜੇ ਹੋਏ ਹਾਂ, ਸਾਡੇ ਨਾਲ ਨਿਹੰਗ ਸਿੰਘ ਜੀ ਨੇ। ਸੋ ਅਕਸਰ ਹੀ ਕੁੜੀਆਂ ਦੀ ਜਿਹੜੇ ਸੇਵਾ ਕਰਦੇ ਨੇ, ਉਹਨਾਂ ਨੂੰ ਬਚਾਉਂਦੇ ਨੇ, ਜਿਹੜੇ ਇਦਾਂ ਦੇ ਰਕਸ਼ਾ ਕਰਦੇ ਨੇ ਕੁੜੀਆਂ ਦੀ। ਸੋ ਸਤਨਾਮ ਸਿੰਘ ਸਾਡੇ ਨਾਲ ਨੇ, ਸੋ ਸਵਾਗਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਦਾਸ ਸਤਨਾਮ ਸਿੰਘ ਫੌਜੀ, ਦਲ ਪੰਥ ਅਰਬਾ ਖਰਬਾਂ, ਬੇਨਤੀ ਕਰਦਾ ਵੀ ਜਿਹੜਾ ਬਜਿੰਦਰ ਸਿੰਘ ਪਾਸਟਰ ਹੈ, ਚਲੋ ਮੰਨਦੇ ਹਾਂ ਅਸੀਂ ਕਿਸੇ ਤਰ੍ਹਾਂ ਆਪਣੇ ਧਰਮ ਦੇ ਵਿਲੀਨ ਹੈ, ਧਰਮ ਨੂੰ ਚਲਾਵੇ, ਪਰ ਇਹ ਤਾਂ ਨਾ ਵੀ ਧਰਮ ਦੇ ਵਿੱਚ ਧੰਦੇ ਕਰੇ, ਕੁੜੀਆਂ ਨੂੰ ਫਸਲਾ ਕੇ ਚਾਹੇ ਕਰਦੇ ਆ, ਕੁੜੀਆਂ ਨਾਲ ਕਿੰਨੇ ਮਾੜੇ ਕਰਮ ਕਰਦਾ, ਫਿਰ ਅੱਗੇ ਤੇ ਇਹ ਆਪਣੇ ਭੈਣ ਭਰਾਵਾਂ ਨਾਲ ਵੀ ਕਹਿੰਦਾ ਵੀ ਸ਼ੋਸ਼ਣ ਆਪਣਾ ਇਕੱਠਾ ਕਰੋ, ਇਕੱਠੇ ਵਿਆਹ ਕਰੋ। ਇਹ ਚੀਜ਼ ਦਾ ਜੋ ਭੜਕਾਵਾ ਕਰ ਰਿਹਾ, ਇਹਦੇ ਵਾਸਤੇ ਚੰਗੀਆਂ ਗੱਲਾਂ ਨਹੀਂ। ਮੇਰੀ ਇਹੀ ਬੇਨਤੀ ਹੈ ਵੀ ਇਹਨੂੰ ਤਾਂ ਇਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ ਵੀ ਗਾਹਾਂ ਨੂੰ ਇਹ ਭੁੱਲ ਜਾਏ, ਸੱਤ ਜਨਮਾਂ ਤੱਕ ਯਾਦ ਰੱਖਿਆ ਵੀ ਮੈਨੂੰ ਫਾਂਸੀ ਦੀ ਸਜ਼ਾ ਹੋਵੇ ਇਹੋ ਜਿਹੇ ਬੰਦੇ ਨੂੰ। ਕਿਉਂ? ਇੱਕ ਤਾਂ ਇਹ ਸਮਾਜ ਦੇ ਉੱਪਰ ਗੰਦ, ਕਲੰਕ, ਜਿਨ੍ਹਾਂ ਨੂੰ ਕਲੰਕ ਕਹਿੰਦੇ, ਕਾਲ ਕੰਠ ਕੁਮਾਰੀ ਹੈ, ਉਹ ਕਾਲ ਹੈ ਇਹ। ਨਾ ਇਹਨਾਂ ਨੂੰ ਭੈਣ ਦਾ ਪਤਾ, ਨਾ ਇਹਨਾਂ ਨੂੰ ਮਾਂ ਦਾ ਪਤਾ, ਨਾ ਇਹਨਾਂ ਨੂੰ ਕਿਸੇ ਦਾ ਪਤਾ। ਇਹ ਜਿਹੜੇ ਖੇਲ ਘਲੀਏ ਕਰਾਉਂਦੇ ਆ ਜਾਂ ਧਰਮ ਭ੍ਰਿਸ਼ਟ ਕਰਦੇ, ਇਹ ਸਿਰਫ ਇਸੀ ਕੰਮ ਖਾਤਰ ਕਰਦੇ ਆ ਇਹ ਕਿ ਆਪਣਾ ਇਹ ਇੰਟਰਸਟ ਲੈ ਸਕੇ। ਧੀਆਂ ਭੈਣਾਂ ਦੀ ਬਹੁਤ ਪੜਤ ਇਹਨਾਂ ਨੇ ਉਜਾੜੀ ਹੈ। ਧੀਆਂ ਭੈਣਾਂ ਬੋਲ ਨਹੀਂ ਸਕਦੀਆਂ, ਕਈਆਂ ਭੈਣਾਂ ਇਹੋ ਜਿਹੀਆਂ ਡਰਦੀਆਂ ਵੀ ਸਾਨੂੰ ਮਰਾ ਨਾ ਦੇਵੇ, ਕਿ ਉਹਨਾਂ ਪਾਸ ਸਾਰਾ ਕੁਛ ਸ਼ੋਹਰਤ ਵੀ ਹੈ, ਇਹਨਾਂ ਪਾ ਪੈਸਾ ਵੀ ਹੈ।
ਪਰ ਸਤਨਾਮ ਸਿੰਘ ਜੀ ਖਾਲਸਾ ਜੀ, ਇੱਕ ਗੱਲ ਇਹ ਵੀ ਹੈ ਕਿਉਂਕਿ ਬਹੁਤ ਸਾਰੇ ਅੱਜ ਪੰਜਾਬ ਦੇ ਵਿੱਚ ਇਹ ਗੱਲਾਂ ਹੁੰਦੀਆਂ ਨੇ ਕਿ ਇਕੱਲਾ ਕ੍ਰਿਸਚਨਵਾਦ ਨਹੀਂ, ਇਕੱਲੇ ਪਾਸਟਰ ਨਹੀਂ, ਜਿਹੜੇ ਹੋਰ ਵੀ ਆਪਣੇ ਗੁਰੂ ਦੇ ਬਾਣਿਆਂ ਦੇ ਵਿੱਚ ਨੇ, ਡੇਰਿਆਂ ਦੇ ਵਿੱਚ ਨੇ, ਸਿਰ ਹਲਾਰੇ ਨੇ, ਮੰਦਰਾਂ ਦੇ ਵਿੱਚ ਨੇ, ਉੱਥੇ ਵੀ ਕੁੜੀਆਂ ਦੇ ਨਾਲ ਗਲਤ ਹੋ ਰਿਹਾ। ਕਿਤੇ ਨਾ ਕਿਤੇ ਕਹਿੰਦੇ ਸਾਰੇ ਸਮਾਜ ਨੂੰ ਦੇਖਣਾ ਪੈਣਾ।
ਦੇਖੋ, ਮੇਰੀ ਬੇਨਤੀ ਤਾਂ ਸਾਰੀ ਸੰਗਤ ਨੂੰ ਇਹੀ ਹੈ ਵੀ ਜਿਸ ਤਰ੍ਹਾਂ ਕਿ ਕਿਸੇ ਦੀ ਧੀ ਭੈਣ ਨੂੰ ਆਪਣੀ ਧੀ ਭੈਣ ਜ਼ਰੂਰ ਸਮਝੋ, ਹੋ ਸਕਦਾ ਉਹਦੀ ਮਦਦ ਕਰੋ, ਦੁੱਖ ਨਾ ਦਿਓ ਉਹਨੂੰ, ਹਰ ਇੱਕ ਦੀ ਸਹਾਇਤਾ ਕਰੋ। ਜਿਹੜੇ ਸਾਡੇ ਹੁਣ ਤੁਸੀਂ ਬਾਣੇ ਵਾਲੀ ਗੱਲ ਕਰੀ ਹੈ, ਅਸੀਂ ਉਹਨਾਂ ਨੂੰ ਆਪਣੇ ਬਾਣੇ ਵਾਲੇ ਨਹੀਂ ਮੰਨਦੇ, ਅਸੀਂ ਮਸੰਦ ਮੰਨਦੇ। ਇਹ ਅਸੀਂ ਮਹਾਰਾਜ ਨੇ ਸਾਨੂੰ ਰਕਸ਼ਾ ਵਾਸਤੇ ਬਾਣਾ ਪਵਾਇਆ ਤਾਂ ਕਿ ਅਸੀਂ ਧੀਆਂ ਭੈਣਾਂ ਦੀ ਪਹਿਲਾਂ ਇੱਜ਼ਤਾਂ ਬਚਾਉਂਦੇ ਰਹੇ। ਅਸੀਂ ਪੜਤਾਂ ਆਬਰੂਆਂ ਇਹਨਾਂ ਦੀਆਂ ਬਚਾਈਆਂ ਨਹੀਂ। ਜੇ ਅਸੀਂ ਉਹ ਲੁੱਟਣ ਲੱਗ ਗਏ ਫਿਰ ਸਾਡੇ ਪਰ ਵਿਸ਼ਵਾਸ ਕੌਣ ਕਰੂਗਾ? ਸਾਡੇ ਮਹਾਰਾਜ ਦਾ, ਸਾਡੇ ਤਾਂ ਮਹਾਰਾਜ ਦੇ ਬਚਨ ਝੂਠੇ ਹੋ ਜੂਗੇ।
ਇਹ ਜੋ ਇਹੋ ਜਿਹੀਆਂ ਹਰਕਤਾਂ ਕਰਦੇ ਆ, ਉਹ ਮਸੰਦ ਹੈ, ਉਹ ਸਾਡੇ 'ਚ ਬਾਣੇ ਵਾਲਿਆਂ 'ਚ ਨਹੀਂ ਹੈ। ਜੇ ਬਾਣੇ ਵਾਲਿਆਂ 'ਚ ਹੁੰਦੇ, ਉਹ ਧੀ ਭੈਣ ਨੂੰ ਜੇ ਨਿਕਲੀ ਵੀ ਆ ਵੀ ਉਹਦੇ ਘਰਾਂ ਲਈ ਜਾ ਕੇ ਬਿਠਾਲ ਦੇ ਵੀ ਲੈ ਭਾਈ ਤੁਹਾਡੀ ਕੁੜੀ ਮਿਲੀ ਤੀ, ਆਹ ਬੈਠੀ ਹੈ, ਹੁਣ ਜੋ ਮਰਜ਼ੀ ਕਰੋ। ਤਾਂ ਸਾਡਾ ਇਹ ਖਾਲਸਾ ਪੰਥ ਦਾ ਫਰਜ਼ ਬਣਦਾ ਇਹ ਚੀਜ਼ਾਂ ਦਾ। ਇਹ ਨਹੀਂ ਹੈ ਕਿ ਉਹਦੀ ਧੀ ਭੈਣ ਨੂੰ ਵਸਲਾ ਕੇ ਆਪਣੇ ਨਾਲੇ ਲੈ ਜਾਓ। ਇਹ ਕਿਹੜਾ ਕਿਹੜਾ ਰੂਲ ਹੈ, ਕਿਹੜੇ ਬਾਣਾ ਪਾਇਆ ਵਾ? ਇਹ ਸਿਰਫ ਲੋਕ ਦਿਖਾਵੇ।
ਪਰ ਜਿਹੜੇ ਬਜਿੰਦਰ ਦੇ ਜਿਹੜੇ ਸਹਿਯੋਗੀ ਨੇ, ਜਿਹੜੇ ਉੱਥੇ ਆਉਂਦੇ ਨੇ, ਯਾਨੀ ਉਹ ਕਹਿੰਦੇ ਨੇ, ਕਹਿੰਦੇ ਕਿ ਇਹ ਤਾਂ ਸਾਰਾ ਗਲਤ ਹੋਇਆ, ਬਜਿੰਦਰ ਤਾਂ ਇੱਦਾਂ ਕਰ ਹੀ ਨਹੀਂ ਸਕਦਾ ਹੈਗਾ। ਤੇ ਉਹ ਕਹਿੰਦੇ ਪਰਚੇ ਵੀ ਰੱਦ ਹੋ ਹੋਣੇ ਚਾਹੀਦੇ ਨੇ। ਪਿੱਛੇ ਜੇ ਡੀਸੀ ਦਫ਼ਤਰ ਉਹਨਾਂ ਨੇ ਧਰਨਾ ਲਾਇਆ ਸੀ, ਉਹਨਾਂ ਦੇ ਸਹਿਯੋਗੀ ਨੇ, ਸੈਂਕੜਿਆਂ ਦੇ ਹਿਸਾਬ ਦੇ ਨਾਲ ਉੱਥੇ ਲੋਕ ਆਏ ਸੀ, ਕਹਿੰਦੇ ਕਿ ਬਜਿੰਦਰ ਬਿਲਕੁਲ ਸੱਚਾ ਹੈ, ਕੋਈ ਇਹੀ ਜਿਹੀ ਗੱਲ ਨਹੀਂ ਹੈ। ਸਾਰੇ ਉਹਨਾਂ ਦੇ ਸਹਿਯੋਗ ਦੇ ਵਿੱਚ ਖੜੇ ਸੀ ਕਿ ਪਰਚਾ ਕੈਂਸਲ ਹੋਣਾ ਚਾਹੀਦਾ। ਤੁਹਾਨੂੰ ਕੀ ਲੱਗਦਾ ਕਿ ਆਪਣੇ ਹੀ ਲੋਕ ਨੇ?
ਇਹ ਕੁਛ ਦਿਨ ਦੇ ਵਿੱਚ ਹੀ ਜੋ ਸਿਆਲਵਾ ਮਾਜਰੀ ਕੋਲ ਇੱਕ ਪਾਸਟਰ ਨੇ ਬਣਾਇਆ, ਉਸ ਦੀ ਵੀ ਹੀ ਚਰਚਾ ਹੋ ਰਹੀ ਹੈ ਵਿੱਚ ਮਾ ਕੁਛ ਮੇਰੇ ਸਾਡੇ ਕੰਨਾਂ 'ਚ ਸੁਣਨੇ ਨੂੰ ਆਈ, ਹਲੇ ਮੈਨੂੰ ਸਬੂਤ ਨਹੀਂ ਮਿਲੇ। ਜਿੱਦਣ ਸਬੂਤ ਮਿਲ ਗਏ, ਮੈਂ ਉਹ ਐਨ ਸਪਸ਼ਟ ਕਰਕੇ ਦਿਖਾ ਦੂੰਗਾ ਵੀ ਇਹ ਵਾਕਈ ਇਹਨਾਂ ਨੇ ਇੱਕ ਬਿਜ਼ਨਸ ਬਣਾ ਲਿਆ। ਇਹ ਸਾਡੀ ਇਹ ਭੋਲੀ ਭਾਲੀ ਜਨਤਾ ਉਰੇ ਪੰਜਾਬ ਦੀ ਤਾਂ ਘੱਟ ਆਉਂਦੀ ਹੈ, ਯੂਪੀ, ਹਰਿਆਣਾ, ਰਾਜਸਥਾਨ, ਇੱਧਰ ਤੇ ਦੂਰ ਤੇ ਲੋਕ ਆਉਂਦੇ ਆ। ਉਹ ਟੀਵੀ 'ਚ ਤੀਵੀਂ ਨੂੰ ਸਿਰ ਦਾ ਹਿਲਾਈ ਜਾਂਦੇ, ਖਿਲਾਈ ਜਾਂਦੇ। ਉਹ ਅਸੀਂ ਸਾਨੂੰ ਖਿਲਾਓ, ਮੈਂ ਕਹਿੰਦਾ ਮੇਰਾ ਸਿਰ ਹਿਲਾਓ, ਮੈਂ ਸਿਰ ਵਢਵਾ ਦੂੰਗਾ। ਜੇ ਇੱਕ ਵੀ ਸਿਰ ਹਿਲਾ ਦੇਵੇ, ਕਿੱਡਾ ਬੜਾ ਪਾਸਟਰ ਕਿਆ, ਕਿੱਡਾ ਬੜਾ ਦੇਵੀ ਦੇਵਤੇ ਨੂੰ ਬੁਲਾ ਲਓ, ਹਿਲਾ ਕੇ ਦਿਖਾਓ ਸਿਰ, ਉਹ ਸਿਰ ਕਿਤੇ ਉਹੀ ਹਿਲ ਜਾਂਦਾ। ਇਹ ਮਾਇਆ ਮੋਹਣੀਆਂ ਦੇ ਜਾਲ ਛੱਡ ਦੋ, ਧੀਆਂ ਭੈਣਾਂ ਦੀ ਰੱਖਿਆ ਕਰਨੀ ਸਿੱਖ ਜੋ ਜੇ ਭਲੀ ਚਾਹੁੰਦੇ ਐ, ਨਹੀਂ ਤਾਂ ਫਿਰ ਤੁਹਾਡਾ ਬਹੁਤ ਬੁਰਾ ਹਾਲ ਹੋਣਾ ਹੈ।
ਜਿੱਦਾਂ ਹੁਣ ਕੁੜੀਆਂ ਕਹਿ ਰਹੀਆਂ ਨੇ ਕਿ ਬਿਆਨ ਆ ਰਹੇ ਨੇ, ਕਹਿੰਦੇ ਕਿ ਹੁਣ ਕੱਲ੍ਹ ਨੂੰ ਜਿਵੇਂ ਸਜ਼ਾ ਮਿਲਣੀ ਆ ਉਹਨਾਂ ਨੂੰ ਕੋਰਟ ਵੱਲੋਂ, ਤੇ ਉਹ ਕਹਿੰਦੇ ਨੇ ਕਿ ਉੱਥੇ ਇੱਕ ਧੰਦਾ ਹੋ ਰਿਹਾ ਹੈ, ਇੱਕ ਜਿਸ ਤਰੀਕੇ ਦੇ ਨਾਲ ਪਹਿਲਾਂ ਹੀ ਗਿਰਿਆ, ਬੜੀ ਸ਼ੋਸ਼ਣ ਹੋ ਰਿਹਾ ਕੁੜੀਆਂ ਦੇ ਨਾਲ, ਪਰ ਕਹਿੰਦੇ ਕੋਈ ਬੋਲ ਨਹੀਂ ਪਾਉਂਦਾ ਹੈਗਾ। ਪਰ ਕਿਤੇ ਨਾ ਕਿਤੇ ਦੇਖਿਆ ਜਾਂਦਾ ਹੈ, ਕਹਿੰਦੇ ਕਿ ਉਹਨਾਂ ਦੀ ਆਵਾਜ਼ ਨੂੰ ਦਬਾ ਦਿੱਤਾ ਜਾਂਦਾ। ਬਹੁਤ ਸਾਰੀ ਕੁੜੀਆਂ ਇਸ ਤਰੀਕੇ ਦੇ ਨਾਲ ਡਰ ਨਹੀਂ ਡਰਦੀਆਂ ਜਿਹੜੀਆਂ ਅੱਗੇ ਵੀ ਆ ਜਾਂਦੀਆਂ, ਪਰ ਕਿਤੇ ਨਾ ਕਿਤੇ ਫਿਰ ਮਾਰਨ ਦੀਆਂ ਵੀ ਧਮਕੀਆਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਨੇ।
ਮੈਂ ਉਹਨਾਂ ਭੈਣਾਂ ਨੂੰ ਵੀ ਬੇਨਤੀ ਕਰਦਾ ਵੀ ਜਿਹੜੀਆਂ ਨੂੰ ਕਿਸੇ ਚੀਜ਼ ਦਾ ਡਰ ਹੈ, ਡਰ ਕੱਢ ਦਿਓ, ਸਾਡੇ ਪਾਓ ਦਲ ਪੰਥ ਅਰਬਾ ਖਰਬਾ ਬਾਬਾ ਰਾਜ ਰਾਜ ਦੇ ਕਰਕੇ ਦੱਸੋ ਸਾਨੂੰ, ਅਸੀਂ ਉਹਨਾਂ ਦੇ ਨਾਲ ਤੁਰੂਗੇ। ਜੇ ਕਿਸੇ ਧੀ ਭੈਣ ਨੂੰ ਇਹ ਆ ਵੀ ਮੇਰੀ ਜਾਨ ਦਾ ਖਤਰਾ, ਅਸੀਂ ਉਹਦੀ ਹਿਫਾਜ਼ਤ ਵੀ ਆਪ ਕਰੂੰਗੇ। ਕੋਈ ਅੱਖ ਚੱਕ ਕੇ ਦੇਖੂ, ਸਾਲੇ ਦੀ ਅੱਖ ਨਹੀਂ ਕੱਢ ਲੂੰਗੇ ਅਸੀਂ। ਉਹ ਸਾਡੀਆਂ ਧੀਆਂ ਭੈਣਾਂ ਸਾਡੀ ਇੱਜ਼ਤ ਹੈ, ਪੱਗ ਹੈ, ਸਾਡੀ ਸ਼ਾਨ ਹੈ। ਅਸੀਂ ਨਹੀਂ ਕਿਸੇ ਤੇ ਦੁੱਕੀ ਤਿੱਕੀ ਨੂੰ ਉਹ ਖੰਘਣ ਦੇਣਾ ਆਪਣੀਆਂ ਧੀਆਂ ਭੈਣ। ਇਹਨਾਂ ਦੀਆਂ ਧੀਆਂ ਦੀਆਂ ਤਾਂ ਰਕਸ਼ਾ ਅਸੀਂ ਕਰੀਆਂ, ਮੁਗਲਾਂ ਤੇ ਨਹੀਂ ਛਡਾਈਆਂ। ਜੇ ਅਸੀਂ ਉਹ ਇਹਨਾਂ ਨੂੰ ਇਹ ਫੇਰ ਸਾਡੇ ਉਹੀ ਚੱਕਰਾਂ 'ਚ ਲੱਗ ਕੇ ਪੈਣੇ। ਇਹ ਮੁਗਲਾਂ ਤੇ ਘੱਟ ਹੈ? ਇਹ ਤਾਂ ਉਹਨਾਂ ਤੇ ਵੀ ਜ਼ਾਲਮ ਹੈ। ਇਹਨਾਂ ਨੂੰ ਤਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਜਿਹੜਾ ਇਹੋ ਜਿਹੀ ਹਰਕਤ ਕਰਦਾ। ਮੇਰੀ ਇਹੀ ਅਪੀਲ ਹੈ ਵੀ ਇਹਨੂੰ ਜਦ ਤੋਂ ਜਦ ਫਾਂਸੀ ਦੀ ਸਜ਼ਾ ਹੋਵੇ। ਜਿਹੜੀਆਂ ਧੀਆਂ ਭੈਣਾਂ ਡਰਦੀਆਂ ਜਾਂ ਧਮਕਾਉਂਦੇ ਆ, ਉਹ ਸਾਡੇ ਪਾਉਰੇ ਆ ਕੇ ਦੱਸੋ, ਅਸੀਂ ਉਹਨਾਂ ਦਾ ਸਾਥ ਦਵਾਂਗੇ।
ਪਰ ਤੁਹਾਨੂੰ ਲੱਗਦਾ ਨਹੀਂ ਹੈ ਕਿਤੇ ਨਾ ਕਿਤੇ ਜਿਹੜੀ ਆਪਣੀਆਂ ਧੀ ਭੈਣਾਂ ਹੁੰਦੀਆਂ ਨੇ, ਉਹ ਡੇਰਿਆਂ ਤੇ ਪਹਿਲਾਂ ਚਲੀਆਂ ਤਾਂ ਜਾਂਦੀਆਂ ਨੇ ਕਿ ਬਾਬਾ ਜੀ ਸਾਨੂੰ ਇਹ ਤਕਲੀਫ ਹੈ, ਪਰ ਕੁਝ ਉਹ ਵੀਡੀਓ ਦੇ ਦਿੰਦੀਆਂ ਨੇ, ਫੋਟੋਆਂ ਦੇ ਦਿੰਦੀਆਂ, ਪਰ ਉਹਨਾਂ ਵੀਡੀਓ ਦੇ ਨਾਲ ਹੀ, ਉਹਨਾਂ ਫੋਟੋਆਂ ਦੇ ਨਾਲ ਹੀ ਉਹੀ ਜਿਹੜੇ ਬੈਠੇ ਡੇਰਿਆਂ ਤੇ ਬਾਬੇ ਹੁੰਦੇ ਨੇ, ਚਾਹੇ ਆਪਣੇ ਬਾਣਿਆਂ ਦੇ ਵਿੱਚ ਹੋਵੇ, ਬਹੁਤ ਸਾਰੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਉਹੀ ਉਹਨਾਂ ਦਾ ਫਿਰ ਯੂਜ਼ ਕਰਦੇ ਨੇ, ਇਸਤੇਮਾਲ ਕਰਦੇ ਨੇ, ਸ਼ੋਸ਼ਣ ਕਰਦੇ ਨੇ। ਤੁਸੀਂ ਉਹਨਾਂ ਬੀਬੀਆਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜਿਹੜਾ ਘਰ ਦੇ ਵਿੱਚ ਜੇ ਮਾੜਾ ਜਿਹਾ ਵੀ ਕੁਝ ਹੋਵੇ ਤਾਂ ਡੇਰਿਆਂ ਤੇ ਚਲੇ ਜਾਂਦੇ ਨੇ, ਆਪਣੇ ਗੁਰੂਆਂ ਨੂੰ ਕਿਉਂ ਨਹੀਂ ਮੰਨਦੇ ਹੈਗੇ?
ਮੇਰੀ ਇਹ ਸਾਰੀ ਸੰਗਤ ਨੂੰ ਇਹ ਬੇਨਤੀ ਹੈ, ਵਿੱਚੇ ਬੀਬੀਆਂ ਨੂੰ ਕਿਹਾ ਬਾਬਿਆਂ ਨੂੰ ਵੀ, ਵੀ ਜਿਹੜਾ ਇਹ ਦੇਹਧਾਰੀ ਗੁਰੂ ਹੈ ਆਪਣੇ ਵਾਸਤੇ ਨਹੀਂ ਹੈ। ਸਾਨੂੰ ਤਾਂ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਅੱਡੀ ਬੜੀ ਪਦਵੀ ਦੇਤੀ, ਉਹ ਸਾਰੇ ਧਰਮਾਂ ਤੇ ਉੱਚਾ ਦਿੱਤਿਆ। ਉਹਨੂੰ ਜਾ ਕੇ ਨਮਸਕਾਰ ਕਰੋ, ਬੇਨਤੀ ਕਰੋ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਜੇ ਆਪਾਂ ਮਹਾਰਾਜ ਦੇ ਅੱਗੇ ਅਰਦਾਸ ਕਰੂੰਗੇ ਕਦੇ ਬਿਰਥਾ ਨਹੀਂ ਜਾਣੀ। ਮੈਂ ਤਾਂ ਨਹੀਂ ਕਹਿੰਦਾ ਵੀ ਬਿਰਥਾ ਜਾਊਗੀ, ਕਿਉਂਕਿ ਮੇਰੇ ਪਰਖੀਆਂ ਹੋਈਆਂ ਇਹ। ਮੈਂ ਚੀਜ਼ ਨੂੰ ਅਨੁਭਵ ਕਰੀ ਬੈਠਾ, ਮੈਨੂੰ ਕਿਆ ਪਤਾ ਤਾਂ ਮੈਂ ਇਸੇ ਰੂਪੀ ਵਿੱਚ ਆਉਣਾ। ਇਹ ਮਹਾਰਾਜ ਦਾ ਹੁਕਮ ਹੈ, ਹੁਕਮ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ।
ਸੋ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ। ਸੋ ਬਹੁਤ ਵਧੀਆ ਤੁਸੀਂ ਗੱਲਾਂ ਬਾਤਾਂ ਕੀਤੀਆਂ। ਹੋਰ ਕੋਈ ਮੈਸੇਜ ਦੇਣਾ ਚਾਹੋਗੇ ਪੰਜਾਬ ਦੇ ਨੌਜਵਾਨਾਂ ਨੂੰ, ਕੁੜੀਆਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਧੀਆਂ ਭੈਣਾਂ ਨੂੰ, ਜਿੰਨੀਆਂ ਵੀ ਮੇਰੀਆਂ ਪੰਜਾਬ ਦੀਆਂ ਧੀਆਂ ਭੈਣਾਂ, ਚਾਹੇ ਕੋਈ ਵੀ ਹੈ, ਆਪਣਾ ਧਰਮ ਪਹਿਚਾਣੋ। ਧਰਮ ਸਾਰਿਆਂ ਨੂੰ ਪਿਆਰੇ ਹੈ, ਚਾਹੇ ਉਹ ਹਿੰਦੂ ਧਰਮ ਹੈ, ਚਾਹੇ ਈਸਾਈ ਧਰਮ ਹੈ, ਚਾਹੇ ਮੁਸਲਮ ਹੈ, ਧਰਮ ਸਾਰਿਆਂ ਨੂੰ ਪਿਆਰਾ ਹੈ। ਆਪਣੇ ਧਰਮ ਨੂੰ ਪਛਾਣੋ ਅਤੇ ਮਹਾਰਾਜ ਦੇ ਲੜ ਲੱਗ ਜਾਓ। ਮਹਾਰਾਜ ਤੋਂ ਇਲਾਵਾ ਕੁਛ ਨਹੀਂ ਹੈ। ਇਹ ਸਾਧ ਪਖੰਡੀਆਂ ਪਾ ਕੁਛ ਨਹੀਂ ਹੈ, ਦੋ ਮਿੰਟ ਦਾ ਜੰਤਰ ਤੰਤਰ ਹੈ ਇਹਨਾਂ ਦਾ, ਫਿਰ ਉਹੀ ਹਾਲ ਹੋ ਜਾਂਦਾ। ਇਹ ਤੇ ਚੰਗਾ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੋ, ਮਹਾਰਾਜ ਸਾਨੂੰ ਅੱਗੇ ਨੂੰ ਸਮਰੱਥ ਬਖਸ਼, ਜਿਹੜਾ ਜੀਵਨ ਦੇ ਇਹਨੂੰ ਆਪਣੇ ਲੇਖੇ 'ਚ ਲਾ। ਬਾਕੀ ਧੀਆਂ ਭੈਣਾਂ ਜਿਹੜੇ ਇਹ ਆਪ ਵੀ ਧੀਆਂ ਭੈਣਾਂ ਵੀ ਥੋੜ੍ਹੀਆਂ ਭੈਣਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਤੁਸੀਂ ਵੀ ਥੋੜ੍ਹਾ ਜਿਹਾ ਆਪਣੇ ਆਪ ਨੂੰ ਸੰਕੇਤ ਰੱਖੋ, ਕਿਉਂਕਿ ਤੁਸੀਂ ਵੀ ਥੋੜ੍ਹਾ ਜਿਹਾ ਓਵਰਟੇਕਿੰਗ ਲੱਗ ਗਈਆਂ ਕਰਨ। ਹੁਣ ਇੰਨਾ ਚਾਹੀਦਾ ਨਹੀਂ ਧੀਆਂ ਭੈਣਾਂ ਨੂੰ ਵੀ, ਜਿੰਨਾ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਤਾ, ਪਰ ਧੀਆਂ ਭੈਣਾਂ ਨੂੰ ਕਹਿਣਾ ਮੈਂ ਵੀ ਬੇਨਤੀ ਹੈ, ਧੀਆਂ ਤਾਂ ਧੀਆਂ ਬਣ ਕੇ ਵੀ ਰਹੇ।
ਯਾਨੀ ਕਹਿਣ ਦਾ ਮਤਲਬ ਮੈਂ ਸਵਾਲ ਲੈਣ ਲੱਗਿਆ, ਮੇਰੇ ਖਿਆਲ ਨਾਲ ਉਹ ਜਿੱਦਾਂ ਤੁਸੀਂ ਕਹਿ ਰਹੇ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਕਿ ਅੱਜ ਕੱਲ੍ਹ ਕੁੜੀਆਂ ਜਿਸ ਤਰੀਕੇ ਦੇ ਨਾਲ ਅੱਧ ਨੰਗੇ ਕੱਪੜੇ ਪਾਉਂਦੀਆਂ ਨੇ, ਮੇਰੇ ਖਿਆਲ ਨਾਲ ਤੁਸੀਂ ਉਸ 'ਤੇ ਚਰਚਾ ਕਰਨ ਨੂੰ ਕਹਿ ਰਹੇ ਹੋ, ਗੱਲ ਕਰਨ ਨੂੰ ਕਹਿ ਰਹੇ ਹੋ।
ਹਾਂਜੀ ਹਾਂ, ਮੈਂ ਇਹੀ ਚੀਜ਼ ਕਹਿਣਾ ਵੀ ਦੇਖੋ ਕੱਪੜੇ ਹਰ ਇੱਕ ਪਹਿਨਦਾ, ਹੁਣ ਬੰਦੇ ਕੱਪੜੇ ਵਧਾਉਣ ਲੱਗ ਗਏ, ਜਨਾਨੀਆਂ ਬੀਬੀਆਂ ਘਟਾਉਣ ਲੱਗ ਗਈਆਂ। ਇਹ ਹੈ ਕਿ ਨਹੀਂ ਹੈ ਮੀਡੀਆ 'ਚ? ਥੋੜ੍ਹਾ ਜਿਹਾ ਪੜਤ ਰੱਖੋ, ਧੀ ਭੈਣ ਮਾਂ ਬਾਪ ਸਹੁਰਾ, ਉਹੀ ਪਿਛਲਾ ਹੀ ਜ਼ਮਾਨਾ ਫੇਰ ਆ ਜਾਊਗਾ ਜੇ ਤੁਸੀਂ ਮਾੜੀ ਮੋਟੀ ਪਰਖ ਲੱਗ ਜੂਗੇ ਕਰਨ। ਮੇਰੀ ਇਹੀ ਭੈਣਾਂ ਨੂੰ ਬੇਨਤੀ ਹੈ ਵੀ ਆਪਣਾ ਸਤਿਕਾਰ ਆਪ ਤੁਹਾਡੇ ਕੋਲ ਹੱਕ ਹੱਥ 'ਚ ਹੈ, ਤੁਸੀਂ ਦੂਏ ਦੇ ਹੱਥ 'ਚ ਸਤਿਕਾਰ ਨਾ ਦਿਓ।
ਪਰ ਕੁੜੀਆਂ ਤਾਂ ਫਿਰ ਇਹ ਗੱਲਾਂ ਕਰਦੀਆਂ ਨੇ, ਕਹਿੰਦੇ ਤੁਹਾਡੀ ਸੋਚ ਤੇ ਡਿਪੈਂਡ ਕਰਦਾ, ਤੁਹਾਡੀ ਸੋਚ ਸਹੀ ਨਹੀਂ, ਅਸੀਂ ਕੱਪੜੇ ਜਿੱਦਾਂ ਦੇ ਮਰਜ਼ੀ ਪਾਈ, ਕੁੜੀਆਂ ਇਹ ਗੱਲ ਕਰਦੀਆਂ ਨੇ।
ਨਹੀਂ, ਪਰਦਾ ਤਾਂ ਪਰਦਾ ਹੀ ਹੈ। ਦੇਖੋ ਮਾਂ ਇੱਕ ਲੇਡੀ ਹੈ, ਮਾਂ ਦਾ ਰੂਪ ਹੈ, ਭੈਣ ਦਾ ਰੂਪ ਹੈ, ਭੂਆ ਦਾ ਰੂਪ ਹੈ, ਪੁੱਤ ਦਾ ਰੂਪ ਹੈ, ਪੋਤੇ ਦਾ ਰੂਪ ਹੈ। ਆਉਂਦਾ ਤਾਂ ਹੈ ਤਾਂ ਆਖਰ ਔਰਤ ਹੈ। ਉਹ ਉਹਨਾਂ ਦਾ ਆਪਣਾ ਆਪਣਾ ਸੁਝਾਅ ਹੈ, ਆਪਣਾ ਆਪਣਾ ਵਿਚਾਰ ਹੈ, ਆਪਣੀ ਆਪਣੀ ਸੰਸਥਾ ਉਹਨਾਂ ਦੀ। ਜੇ ਭੈਣ ਲੱਗਦੀ ਤਾਂ ਭੈਣੇ ਰਹਿਣਾ, ਮਾਤਾ ਬਣਨੇ ਤੇ ਰਹੀ, ਮਾਂ ਤਾਂ ਅੱਗੇ ਜਾ ਕੇ ਬਣੂਗੀ ਜਿਹਦੇ ਸੰਯੋਗ 'ਚ ਜਾਊ। ਪਰ ਫਰਕ ਤਾਂ ਹੈ ਇਸ ਚੀਜ਼ ਦਾ, ਨਹੀਂ ਹੈ।
ਫਿਰ ਉਹ ਚੀਜ਼ ਨੂੰ ਅਗਰ ਅਸੀਂ ਸਮਝ ਕੇ ਚੱਲੀਏ ਤਾਂ ਸਾਡਾ ਤਾਂ ਪੰਜਾਬ ਆਪੇ ਤਰੱਕੀ ਕਰ ਜੂ।
ਸਹੀ ਗੱਲ ਹੈ ਜੀ। ਸੋ ਬਹੁਤ ਪਿਆਰੀਆਂ ਤੁਸੀਂ ਗੱਲਾਂ ਬਾਤਾਂ ਕੀਤੀਆਂ ਬਾਬਾ ਜੀ, ਸੋ ਧੰਨਵਾਦ ਤੁਸੀਂ ਇੰਨਾ ਕੀਮਤੀ ਸਮਾਂ ਦਿੱਤਾ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਗੱਲਬਾਤ ਬਾਰੇ, ਸੋ ਆਪਦੇ ਕਮੈਂਟ ਕਰਕੇ ਜ਼ਰੂਰ ਦੱਸਣਾ। ਸੋ ਜਿਨ੍ਹਾਂ ਨੇ channel sattrang ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲੈਣ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਬਲਵਿੰਦਰ ਆਰੇ ਦੇ ਨਾਲ। ਸੋਨੂੰ ਜਾਸਲ ਦੀ ਰਿਪੋਰਟ, ਮੋਹਾਲੀ।